ਅੱਜ ਅਸੀਂ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤਹਿਸੀਲਦਾਰ ਕੱਲ੍ਹ ਨਵੇਂ ਆਏ ਨੇ ਤੇ ਗੁਲਦਸਤਾ ਉਹਨਾਂ ਨੂੰ ਭੇਟ ਹੋਇਆ ਵਾ। ਅੱਜ ਵੇਖਦੇ ਹਾਂ ਕਿ ਟਾਈਮ ਦੇ ਉੱਤੇ ਆ ਗਏ ਕਿ ਜਾਂ ਕਿ ਇਹ ਆਖਿਆ ਗਿਆ ਵੀ ਮਰਜ਼ੀ ਦੇ ਨਾਲ ਵੀ ਕੋਈ ਤੈਨੂੰ ਕੋਈ ਗੱਲ ਨਹੀਂ ਆ। ਆਓ ਚਲੀਏ ਅੰਦਰ ਵੇਖੀਏ ਸਾਰੇ ਭਲਾ ਕਿੰਨੇ ਪਟਵਾਰੀ, ਕਿੰਨੇ ਕਾਨੂੰਗੋ, ਕਿੰਨੇ ਤਹਿਸੀਲਦਾਰ, ਤਹਿਸੀਲਦਾਰ ਸਾਹਿਬ ਨਵੇਂ ਆ ਚੁੱਕੇ ਜਾਂ ਨਹੀਂ ਆ ਚੁੱਕੇ। ਆਓ ਅੰਦਰ ਲੰਘੀਏ, ਅਫਸਰ ਕਿਹੜਾ ਕਿਹੜਾ ਆਇਆ ਜਾਂ ਕਿਹੜਾ ਕਿਹੜਾ ਨਹੀਂ ਆਇਆ। ਆ ਜਾਓ, ਸਭ ਤੋਂ ਪਹਿਲਾਂ ਖਿੜਕੀ ਜਾਓ ਫਰਦ ਕੇਂਦਰ ਦੇ ਵਿੱਚ। ਛੋਟੇ ਸਾਹਿਬ ਇੱਕ ਸਾਈਡ ਤੇ ਹੀ ਆਓ ਜੀ। ਸਾਹਿਬ ਸਤਿ ਸ਼੍ਰੀ ਅਕਾਲ। ਸਾਹਿਬ ਬਹੁਤ ਟਾਈਮ ਦੇ ਉੱਤੇ ਪੁੱਜੇ ਜੇ ਬਈ। ਆਉਂਦੀ ਆਉਂਦੀ ਮਰਜ਼ੀ ਅੰਦਰ ਆ ਸਕਦੇ ਆ? ਹਾਂ ਹਾਂ, ਆ ਜਾਓ ਅੰਦਰ ਆ ਜਾਓ। ਦੇਖੋ, ਸਭ ਤੋਂ ਪਹਿਲਾਂ ਅਸੀਂ ਫਰਦ ਕੇਂਦਰ ਦੇ ਵਿੱਚ ਪਹੁੰਚੇ ਹਾਂ ਸਾਹਿਬ ਉਹਨਾਂ ਦੇ ਕੋਲ। ਹਾਂ ਸਾਹਿਬ ਜੀ, ਕਿੰਨੇ ਟਾਈਮ ਤੇ ਪਹੁੰਚ ਗਏ ਤੁਸੀਂ?
ਅਸੀਂ ਨੌ ਵਜੇ ਦੇ ਕਰੀਬ ਪਹੁੰਚੇ ਜੀ ਇੱਥੇ।
ਵਾਹ ਬਈ ਵਾਹ, ਇਹ ਬਿਲਕੁਲ ਨੌ ਵਜੇ ਦੇ ਠੀਕ ਕਰੀਬ ਪਹੁੰਚ ਚੱਲੇ ਆ, ਪਹੁੰਚੇ ਆ। ਹੁਣ ਸਾਹਿਬ ਇੱਕ ਤੁਹਾਡੇ ਕੋਲ ਸਿਰਫ ਸਵਾਲ ਆਪਾਂ ਲੈਣਾ, ਵੱਧ ਨਹੀਂ। ਇਹ ਜਿਹੜੀ ਫਰਦ ਕੇਂਦਰ ਆ ਤੁਹਾਡੇ ਕੋਲ, ਜਿਸ ਤਰ੍ਹਾਂ ਇਹਦੇ ਵਿੱਚ ਫਰਦ ਬਦਲੀ ਜਾਂਦੀ ਆ, ਉਹ ਕਿਹਦੇ ਥਰੂ ਬਦਲੀ ਜਾਂਦੀ?
ਹਾਂਜੀ ਸਰ, ਦੇਖੋ ਸਰ, ਹਾਂਜੀ, ਫਰਦ ਬਦਲ ਜਿਹੜੀ ਆ ਜੀ ਉਹ ਪਟਵਾਰੀ ਥਰੂ ਬਦਲੀ ਜਾਂਦੀ ਹੈ, ਨਾਇਬ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਬਦਲੀ ਜਾਂਦੀ ਹੈ ਅਤੇ ਗਰਦੌਰ ਸਾਹਿਬ ਦੇ ਅਟੈਚਮੈਂਟ ਦੇ ਨਾਲ ਬਦਲੀ ਜਾਂਦੀ ਹੈ।
ਜ਼ਿਆਦਾ ਸਵਾਲ ਹੀ ਇੰਨਾ ਕੀ ਸਵਾਲ ਬਸ।
ਫਰਦ।
ਬਿਲਕੁਲ ਠੀਕ ਹੈ ਜੀ। ਵੇਖੋ, ਇਹਨਾਂ ਨੇ ਸਾਨੂੰ ਜਿੰਨਾ ਸਵਾਲ ਪੁੱਛਿਆ ਉਹਨਾਂ ਬਹੁਤ ਵਧੀਆ ਸਵਾਲ ਦਿੱਤਾ ਉਹਨਾਂ ਨੇ, ਬਹੁਤ ਵਧੀਆ ਲਾਇਕ ਅਫਸਰ ਜਿਹੜੇ ਟਾਈਮ ਦੇ ਉੱਤੇ ਪੁੱਜੇ ਆ। ਵੇਖੋ, ਇੱਕ ਪਟਵਾਰੀ ਉੱਥੇ ਮਿਲਿਆ। ਹੁਣ ਪਟਵਾਰਖਾਨੇ ਦੇ ਵਿੱਚ ਵੇਖਣਾ ਸੀ ਜਾ ਕੇ ਵੀ ਇਹ ਲਓ ਪਟਵਾਰਖਾਨਾ ਵੇਖੋ, ਇੱਥੇ ਜਾ ਕੇ ਵੇਖਦੇ ਹਾਂ ਹੁਣ ਕਿੰਨਾ ਟਾਈਮ ਹੋ ਗਿਆ, ਕਿੰਨੇ ਪਟਵਾਰੀ ਸਾਨੂੰ ਮਿਲਦੇ ਆ। ਲੈ ਆਓ ਅੰਦਰ ਲੰਘੀਏ, ਆ ਜਾਓ ਆ ਜਾਓ, ਪਹਿਲੇ ਤੇ ਆ ਜਾਓ। ਹੈਂ, ਇੱਥੇ ਆਓ। ਪਟਵਾਰ ਹਲਕਾ ਕਲੇਰ ਖੁਰਦ, ਪਟਵਾਰ ਹਲਕਾ ਕਲੇਰ ਖੁਰਦ, ਇਹ ਸਤਬੀਰ ਸਿੰਘ ਦਾ ਜੀ, ਇਹ ਸਤਬੀਰ ਸਿੰਘ ਦਾ ਕਾਊਂਟਰ ਆ, ਪਟਵਾਰੀ ਸਤਬੀਰ ਸਿੰਘ। ਉਹ ਤੋਂ ਅਗਲੇ ਬੰਨੇ ਆਓ, ਇਹ ਇਹ ਆ ਜਾਓ, ਇਹ ਵੀ ਇਹ ਵੀ ਖਾਲੀ। ਰਾਜੂਵਾਲ ਵਾਲ ਹਲਕਾ ਸੁਚਾਨੀਆਂ, ਇਧਰ ਸੁਚਾਨੀਆਂ। ਕਿਤੇ ਆ ਜਿਹੜਾ ਸਤਵੀਰ ਆ, ਇੱਥੇ ਇੱਥੇ ਖਾਸ ਕਰਕੇ ਆਓ ਵੀ ਇਹ ਕਿਤੇ ਉਹ ਚੁਬਾਰੇ ਵਿੱਚ ਨਹੀਂ ਕਿਤੇ ਲੈਣ ਦੇਣ ਕਿਸੇ ਦੇ ਨਾਲ ਕਰ ਰਿਹਾ ਉੱਥੇ ਬੈਠਾ। ਸ਼ਾਇਦ ਉੱਥੇ ਵੀ ਇਹੋ ਜਿਹੇ ਕੰਮ ਹੁੰਦੇ ਨੇ, ਪਰ ਉਹ ਚੁਬਾਰੇ 'ਚ ਵੀ ਨਹੀਂ ਮਿਲਿਆ ਇਹਨੂੰ। ਅੱਜ ਹੋ ਸਕਦਾ ਕਿਤੇ ਸਾਈਡ ਤੇ ਹੀ ਹੋਵੇ ਕਿਤੇ। ਗੱਜੂ ਗਾਜੀ ਖਾਲੀ, ਪਟਵਾਰ ਹਲਕਾ ਆਹ ਕਿਹੜਾ ਵਾ? ਨੌਸ਼ਹਿਰੇ ਦਾ ਹੀ ਆ। ਇੱਥੇ ਇੱਥੇ ਅੱਗੇ ਆ ਜਾਓ। ਪਟਵਾਰ ਹਲਕਾ ਘੁੰਮਣ ਕਲਾਂ, ਹਲਕਾ ਕਲੇਰ ਕਲਾਂ, ਕਲੇਰ ਕਲਾਂ ਵੀ ਖਾਲੀ, ਕੁਰਸੀਆਂ ਦਾ ਭਰਿਆ ਕਾਊਂਟਰ। ਅਗਲੇ ਬੰਨੇ ਉਹ ਵਿਖਾ ਦੇ ਸਾਰੀ ਹੌਲੀ ਹੌਲੀ। ਇੱਕ ਵੀ ਇਹਦੇ ਵਿੱਚ ਨਹੀਂ ਕੋਈ ਮਿਲ ਰਿਹਾ। ਹੁਣ ਸਾਰੇ ਸਾਰੇ ਕੋਲੋਂ ਵੇਖਦੇ ਆ। ਉਹ ਕਦੇ ਅੱਜ ਛੁੱਟੀ ਤੇ ਨਹੀਂ ਪਤਾ, ਛੁੱਟੀ ਦਾ ਪਤਾ ਕਰਨੇ ਜੇ ਕੋਈ ਮਿਲ ਜਾਂਦਾ ਪਟਵਾਰੀ ਤੇ ਜਾਂ ਕੋਈ ਮੈਡਮ ਮਿਲਦੀ ਹੈ ਤੇ। ਆ ਉੱਤੇ ਅਫਸਰ ਸਾਰੇ ਆਏ ਆ, ਉਹਨਾਂ ਨੂੰ ਵੀ ਪੁੱਛਿਆ ਗਿਆ, ਕੋਈ ਛੁੱਟੀ ਨਹੀਂ ਆ।
ਚਲੋ ਲੱਭਦੇ ਚੱਲਦੇ ਆ, ਕੋਈ ਲੱਭਦਾ ਸਾਨੂੰ? ਇੱਧਰਲੇ ਬੰਨੇ ਆ ਜਾ ਸਾਈਡ ਤੇ। ਅਰੇ ਇਹ ਤੇ ਜਿਹਦਾ ਛੁੱਟੀ ਦਾ ਚਾਂਸ ਬਣ ਗਿਆ ਤੇ ਹੈ ਕੋਈ ਨਹੀਂਗਾ। ਪਟਵਾਰ ਹਲਕਾ ਡੇਹਰੀਵਾਲ ਦਰੋਗਾ, ਪਟਵਾਰ ਹਲਕਾ ਸਿੱਧਵਾਂ। ਕਿਤੇ ਇਹ ਪਟਵਾਰੀ ਜਿਹੜੇ ਆ ਇੱਕ ਅੱਜ ਛੁੱਟੀ ਦੇ ਕਿ ਜਾਂ ਕਦੇ ਹੜਤਾਲ ਤੇ ਨਹੀਂ ਗਏ ਕਿਤੇ, ਜਾਂ ਕੋਈ ਇਹਨਾਂ ਦਾ ਪਟਵਾਰੀ ਪੈਸੇ ਲੈਂਦਾ ਫੜਿਆ ਗਿਆ ਕਿਤੇ, ਉਹਦੇ ਮਗਰ ਗਏ ਹੋਣੇ। ਆਓ ਜਿਹੜੀ ਆਹ ਲਓ ਮੈਡਮ ਇੱਕ ਮਿਲ ਪਈ ਜੇ। ਇਹ ਕਿਹੜਾ ਹਲਕਾ? ਇਹ ਕਾਨੂੰਗੋ ਜੀ, ਕਾਨੂੰਗੋ ਜੀ ਹਲਕਾ। ਹਾਂ, ਤੁਹਾਡੀ ਕੀ ਡਿਊਟੀ ਹੈ ਮੈਡਮ? ਸਤਿ ਸ਼੍ਰੀ ਅਕਾਲ। ਕਿੰਨੇ ਵਜੇ ਪਹੁੰਚੇ ਜੀ?
ਮੈਂ ਸਵਾ ਨੌ।
ਲੈ ਬੜੇ ਟਾਈਮ ਤੇ ਪੁੱਜੇ ਵੇਖੋ ਕੱਲੇ, ਤੇ ਬਾਕੀ ਕਿਤੇ ਛੁੱਟੀ ਨਹੀਂ ਅੱਜ?
ਨਹੀਂ ਸਰ।
ਛੁੱਟੀ ਨਹੀਂ ਅੱਜ, ਹੈ ਨਾ? ਤੇ ਇੱਥੇ ਕੌਣ ਮੇਰਾ?
ਇਹ ਲਖਵਿੰਦਰ ਸਿੰਘ ਗਰਦੌਰ।
ਲਖਵਿੰਦਰ ਸਿੰਘ ਗਰਦੌਰ ਜਿਹੜਾ ਇੱਥੇ ਬਹਿੰਦਾ ਹੈ, ਖਾਸ ਕਰਕੇ ਲਖਵਿੰਦਰ ਸਿੰਘ ਗਰਦੌਰ ਮਨ ਕਾ ਰਾਜਾ, ਮਨ ਮਰਜ਼ੀ ਨਾਲ ਆਉਂਦਾ, ਮਨ ਮਰਜ਼ੀ ਨਾਲ ਜਾਂਦਾ, ਕਦੇ ਨੰਬਰ ਉਹਦਾ ਦਿਓ ਮਰ ਜਾ।
ਦੀ ਲੋੜ ਨਹੀਂ। ਇਹ ਸਾਈਬਰ ਅਪਰਾਧੀ ਕੋਲ ਨੰਬਰ ਤੁਰੰਤ ਕਿਸੇ ਰਾਸ਼ਟਰੀ ਸਾਈਬਰ ਹੈਲਪਲਾਈਨ ਇੱਕ ਨੌ ਤਿੰਨ ਸਿਫਰ ਤੇ ਕਰੋ।
ਪਟਵਾਰੀ ਲਖਵਿੰਦਰ ਸਿੰਘ, ਕਾਨੂੰਗੋ ਨਾ, ਕਾਨੂੰਗੋ ਲਖਵਿੰਦਰ ਸਿੰਘ
ਇਹ ਸੂਚਨਾ ਗ੍ਰਹਿ ਮੰਤਰਾਲੇ ਵੱਲੋਂ।
ਸਾਢੇ ਨੌ ਚਲੇ ਆ, ਅਜੇ ਤੱਕ ਪੁੱਜਾ ਨਹੀਂ। ਹੁਣ ਫੋਨ ਲਾਉਣੇ ਆ, ਫੋਨ ਚੁੱਕਦੇ ਆ। ਹੈਲੋ, ਚੱਲ ਜਾਂਦੀ ਆ, ਚੁੱਕਦੇ ਆ, ਕੀ ਕਰਦੇ ਆ?
ਹੈਲੋ।
ਕਾਨੂੰਗੋ ਲਖਵਿੰਦਰ ਸਿੰਘ ਜੀ, ਸਰ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਰ ਅੱਜ ਕਿਤੇ ਛੁੱਟੀ ਤੇ ਨਹੀਂ?
ਨਹੀਂ ਜੀ ਨਹੀਂ।
ਸਰ ਤੁਹਾਡੇ ਪਟਵਾਰਖਾਨੇ ਦੇ ਵਿੱਚ ਅਸੀਂ ਪਹੁੰਚੇ ਆ, ਸਾਢੇ ਨੌ ਚੱਲਿਆ, ਅਜੇ ਤੱਕ ਇੱਕ ਵੀ ਪਟਵਾਰੀ ਨਹੀਂ ਸਾਨੂੰ ਪਟਵਾਰਖਾਨੇ ਦੇ ਵਿੱਚ ਮਿਲਿਆ ਸਿਵਾਏ ਇੱਕ ਮੈਡਮ ਤੋਂ। ਮੈਡਮ ਜੀ ਆਪਣਾ ਸ਼ੁਭ ਨਾਮ ਕੀ ਆ? ਕਰਮਜੀਤ। ਕਰਮਜੀਤ ਕੋਲ ਤੁਹਾਡੇ ਦਫ਼ਤਰ 'ਚ ਮਿਲੀ ਆ।
ਕਿਹੜੇ ਜੀ?
ਸਰਬਜੀਤ ਤੁਹਾਡੇ ਕਾਊਂਟਰ 'ਚ ਮਿਲੀ ਆ।
ਹਾਂ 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 ਹਾਂ।
ਤੇ ਆਪ ਸਾਹਿਬ ਹੋਣੀ ਕਿੱਥੇ ਨੇ ਅੱਜ ਕੱਲ੍ਹ?
ਮੈਂ ਤੇ ਮੰਝ ਮੰਝ ਪਿੰਡ ਜਾ ਰਿਹਾ ਤੇ ਨਿਸ਼ਾਨਦੇਹੀ ਹੈ।
ਨਿਸ਼ਾਨਦੇਹੀ ਆ, ਹੈ ਨਾ? ਤੇ ਇੱਥੇ ਕੋਈ ਹਾਜ਼ਰੀ ਲਾਈ ਆਪਣੀ, ਜੋ ਸਰਕਾਰ ਨੂੰ ਹੁਕਮ ਹੋਇਆ ਵੀ ਹਾਜ਼ਰੀ ਲਾ ਕੇ ਫੇਰ ਆਪਾਂ ਜਾਣਾ?
ਨਹੀਂ ਸਰ, ਇਹ ਜਦੋਂ ਫੀਲਡ 'ਚ ਜਾਈਏ ਫਿਰ ਸਿੱਧੇ ਨਿਕਲ ਜਾਈਦਾ ਬਾਹਰੋਂ ਬਾਹਰ ਹੀ।
ਸਰ ਮੇਰੀ ਇੱਕ ਗੱਲ ਸੁਣੋ, ਇਹ ਮੈਂ ਕੰਮ ਦੱਸਣਾ, ਮੈਂ ਰਣਜੀਤ ਸਿੰਘ ਰਿਪੋਰਟਰ AZAD TV ਤੋਂ ਤੁਹਾਡੇ ਕਾਊਂਟਰਾਂ ਦੇ ਵਿੱਚ ਆਇਆ ਵਾਂ ਚੈੱਕ ਕਰਨ ਵਾਸਤੇ।
ਸਰ ਤੁਸੀਂ ਕੰਮ ਕੀ ਮੇਰੇ ਵੀਰ ਜੀ, ਕੰਮ ਹੋ ਮੇਰਾ। ਜੀ ਜੀ।
ਕੋਈ ਤਹਿਸੀਲਦਾਰ ਨੂੰ ਕੱਲ੍ਹ ਗੁਲਦਸਤਾ ਭੇਟ ਹੋਇਆ, ਉਹ ਵੀ ਦਫ਼ਤਰ ਦੇ ਵਿੱਚ ਨਹੀਂ ਪਹੁੰਚੇ।
ਜੀ ਜੀ।
ਆਪ ਨੂੰ ਪਤਾ ਕਿ ਹਦਾਇਤਾਂ ਕੀ ਨੇ ਸਰਕਾਰ ਦੀਆਂ?
ਹੂੰ।
ਸਭ ਤੋਂ ਪਹਿਲਾਂ ਤਹਿਸੀਲ ਚ ਆਉਣਾ, ਫਿਰ ਫਿਰ ਜਾਣਾ ਤੁਹਾਨੂੰ ਨਿਸ਼ਾਨਦੇਹੀ ਕਰਨ।
ਕੋਈ ਗੱਲ ਨਹੀਂ।
ਕਦੀ ਨਿਸ਼ਾਨਦੇਹੀ ਦੋ ਵਜੇ ਤੋਂ ਪਹਿਲਾਂ ਕੀਤੀ ਕਿਸੇ ਦੀ?
ਹਾਂ। ਨਹੀਂ ਨਹੀਂ, ਅਸੀਂ ਤਾਂ ਪਹਿਲੇ ਟਾਈਮ ਹੀ ਨਿਕਲ ਜਾਈਦਾ ਅੱਜ ਕੱਲ੍ਹ।
ਮੈਂ ਕਿਹਾ ਮੈਂ ਮੈਂ ਜਾਣ ਪਛਾਣ ਆ, ਪਹਿਲੇ ਟਾਈਮ ਨਿਕਲ ਜਾਈਦਾ, ਪਰ ਹਾਜ਼ਰੀ ਤੇ ਜ਼ਰੂਰੀ ਹੈ ਨਾ ਆਪਣੇ ਪਟਵਾਰੀ ਵੇਖੋ ਤੁਹਾਡੇ ਕੋਲ ਆਇਆ ਕੋਈ ਨਹੀਂ ਆਇਆ?
ਹੂੰ, ਪਟਵਾਰੀ ਤੇ ਵਿਜੇ ਕੁਮਾਰ ਆ ਗਿਆ ਹੋਣਾ।
ਕੋਈ ਪਟਵਾਰੀ ਨਹੀਂ ਤੁਹਾਡੇ ਇੱਥੇ ਮਿਲਿਆ, ਬਿਲਕੁਲ ਕਾਊਂਟਰ ਖਾਲੀ ਆ।
ਦੇਖ ਲੈਂਦਾ, ਮੈਂ ਕਰ ਲੈਂਦਾ ਫੋਨ, ਸਰ ਪੁੱਛ ਲੈਂਦੇ।
ਪਰ ਸਰਕਾਰ ਨੂੰ ਤੇ ਚਿੱਤ ਜਾਣਦੇ ਨਾ ਅਫਸਰ ਸਾਰੀ, ਸਰਕਾਰ ਦੀ ਤੇ ਕੋਈ ਨਹੀਂ ਨਾ ਹੈਗੀ।
ਸਰ ਕਰ ਲੈਂਦੇ, ਪੁੱਛ ਲੈਂਦੇ ਸਰ।
ਸਰ ਨਹੀਂ ਨਹੀਂ ਸਰ, ਮੈਂ ਇੱਕ ਲਖਵਿੰਦਰ ਜੀ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਸਰਕਾਰ ਜੋ ਉੱਤੇ ਕਹਿੰਦੀ ਆ ਸੀ ਐਮ ਸਾਹਿਬ, ਕੀ ਉਹਨੂੰ ਕੀ ਸਮਝਦੇ ਆ ਜਿਹੜੇ ਅਫਸਰ ਨੇ, ਕੀ ਸਮਝਦੇ ਉਹਨੂੰ?
ਹਾਂਜੀ। ਜੀ ਜੀ। ਹਾਂ।
ਉਹ ਉਹ ਸੀ ਐਮ ਨਹੀਂ ਆ ਕਿ ਨਹੀਂ ਸਮਝਦੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਤੇ ਵਿਜ਼ਿਟ ਕਰਦੇ ਸਾਰੀ ਗੱਲ।
ਸਰ ਸਰ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਨਿੱਕੀ ਜਿਹੀ ਕਰਨੀ ਆ।
ਨਹੀਂ ਨਹੀਂ, ਇਹ ਨਹੀਂ ਗੱਲ। ਜੀ ਜੀ।
ਜਿਸ ਟਾਈਮ ਬੰਦਾ ਬਿਆਨਾ ਕਰਾਉਂਦਾ, ਤੁਹਾਡੇ ਤੋਂ ਫਰਦ ਲੈਂਦਾ,
ਜੀ ਜੀ।
ਉਹ ਫਰਦ ਜਿਹੜੀ ਮੌਕੇ ਦੀ ਲੱਗਦੀ ਆ ਜਾਂ ਕੋਈ ਪੰਜ ਦਸ ਸਾਲ ਪਿਛਾਂਹ ਪੁਰਾਣੀ ਲੈਂਦੇ ਜਾਂ ਗਾਂਹ ਲੈਂਦੇ ਆ?
ਨਹੀਂ, ਅਸਲ ਤਾਂ ਲੇਟੈਸਟ ਚਾਹੀਦੀ ਹੈ।
ਕਿੰਨੀ?
ਲੇਟੈਸਟ ਚੱਲ ਜਾਏਗੀ, ਵਧੀਆ ਗੱਲ ਆ, ਕਿਉਂਕਿ ਦੂਸਰੇ ਵਿੱਚ ਕਿਸੇ ਕੋਲੇ ਕੋਈ ਕੁਝ ਕੋਈ ਹੋਏ, ਤਬਦੀਲੀ ਨਾ ਆ ਗਈ ਹੋਵੇ, ਵੀ ਪਤਾ ਲੱਗ ਜਾਂਦਾ।
ਨਹੀਂ, ਸਾਲ ਦੋ ਸਾਲ,
ਹਾਂਜੀ।
ਸਾਲ ਦੋ ਸਾਲ ਦੀ ਪਿੱਛੇ ਲੈ ਸਕਦੇ ਨਾ ਆਪਾਂ?
ਨਹੀਂ, ਉਹ ਤਾਂ ਤੁਸੀਂ ਜਿੱਦਾਂ ਜਿੰਨੀ ਮਰਜ਼ੀ ਪੁਰਾਣੀ ਕਢਾ ਲਓ, ਉਹ ਨਹੀਂ ਗੱਲ ਕੋਈ।
ਨਹੀਂ ਨਹੀਂ ਨਹੀਂ, ਜਦੋਂ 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 ਅਗਲਾ ਬਿਆਨਾ ਕਰਾਉਂਦਾ, ਮੌਕੇ ਦੀ ਫਰਦ ਲੈ ਲੈਂਦਾ, ਲੈ ਲੈਂਦਾ ਹੈ ਨਾ, ਕੋਈ ਉਹਦਾ ਕੇਸ ਚੱਲਦਾ ਪੰਜ ਦਸ ਸਾਲ, ਉਹ ਜਿੱਦਾਂ ਦੋ ਭਾਈਵਾਲ ਨੇ, ਉਹਦੇ ਵਿੱਚ ਉਹ ਸਰਕਾਰ ਉਹਨੂੰ ਜੱਜ ਸਾਹਿਬ ਅੱਧੀ ਜ਼ਮੀਨ ਦੇ ਦਿੰਦਾ।
ਹਾਂ ਹਾਂ ਹਾਂ, ਮੌਕੇ ਦੀ। ਹਾਂਜੀ ਹਾਂਜੀ। ਹੂੰ ਹੂੰ ਹਾਂ ਹਾਂ।
ਉਹਦੇ ਵਿੱਚ ਅਗਲਾ ਕੀ ਕਰਦਾ, ਦੂਸਰੀ ਪਾਰਟੀ ਨੂੰ ਐਕਸ ਪਾਰਟੀ ਕਰਕੇ ਆਪੇ ਸਾਈਨ ਕਰਕੇ ਪਟਵਾਰੀਆਂ ਨਾਲ ਰਲ ਕੇ ਤੇ ਉਹ ਉੱਥੇ ਫਰਦ ਜਿਹੜੀ ਹੋਰ ਲਾਈ ਜਾਂਦੀ ਆ।
ਅੱਛਾ ਜੀ।
ਸਾਡੀ ਫਰਦ ਹੋਰ ਲਾ ਕੇ ਤੇ ਉਹ ਜਿਹੜਾ ਜੱਜ ਸਾਹਿਬ ਆ ਉਹ ਪੂਰੀ ਜ਼ਮੀਨ ਕਰ ਦਿੰਦਾ।
ਹੂੰ
ਉਹ ਤੋਂ ਬਾਅਦ ਫਿਰ ਉਹ ਮਾਲਕ ਨੂੰ ਪਤਾ ਨਹੀਂ ਹੁੰਦਾ, ਉਸ ਤੋਂ ਬਾਅਦ ਫਿਰ ਦਖਲ ਜਾਰੀ ਹੋ ਜਾਂਦਾ। ਦਖਲ ਦੇ ਵਿੱਚ ਫਿਰ ਗਰਦੌਰ ਪਟਵਾਰੀ ਲਿਖ ਦਿੰਦੇ ਆ ਜੀ ਸਾਨੂੰ ਪੁਲਿਸ ਹੈਲਪ ਚਾਹੀਦੀ ਆ, ਮਾਲਕ ਦਾ ਨਾਂ ਨਹੀਂ ਵਿੱਚ ਆਉਂਦਾ।
ਹੂੰ।
ਇਹ ਸੱਚ ਆ ਕਿ ਝੂਠ ਆ?
ਨਹੀਂ ਨਹੀਂ, ਇਹ ਤੇ ਜਿਹੜਾ ਦਖਲ ਕੋਰਟ ਵਿੱਚ ਜਾਰੀ ਹੋਇਆ।
ਨਹੀਂ ਨਹੀਂ ਨਹੀਂ, ਮੈਂ ਵੈਸੇ ਤੁਹਾਡੇ ਨਾਲ ਗੱਲ ਕਰਦਾ ਵੀ ਜੇ ਹੋ ਜਾਂਦਾ ਤੇ ਫਿਰ ਗਰਦੌਰ ਪਟਵਾਰੀ ਲਿਖ ਕੇ ਦਿੰਦਾ ਵੀ ਸਾਨੂੰ ਪੁਲਿਸ ਚਾਹੀਦੀ ਇੱਥੇ।
ਜੇ ਪੁਲਿਸ ਦਾ ਤੇ ਝਗੜਾ ਹੋਵੇ, ਡਰ ਫੇਰ ਹੀ ਲਿਖੀਦਾ ਨਾ ਉਸ ਹਿਸਾਬ ਨਾਲ।
ਨਹੀਂ, ਤੁਸੀਂ ਲਿਖਦੇ ਵੀ ਸਾਨੂੰ ਚਾਹੀਦੀ ਆ, ਪਰ ਪਰ ਤੁਸੀਂ ਬਹੁਤ ਸਿਆਣੇ ਜੇ ਗਰਦੌਰ ਪਟਵਾਰੀ, ਪਰ ਇਹ ਚੀਜ਼ ਵੇਂਹਦੇ ਜੇ ਕਿ ਇਹ ਜਿਹੜੀ ਪਹਿਲਾਂ ਜ਼ਮੀਨ ਅੱਧੀ ਹੋ ਚੁੱਕੀ ਅਗਲੇ ਦੀ, ਹੁਣ ਯਾਰ ਪੂਰੀ ਹੋ ਚੁੱਕੀ ਆ, ਇਹ ਚੱਕਰ ਕੀ ਬਣਿਆ?
ਹਾਂ ਹਾਂ, ਕਿਤੇ ਝਗੜਾ ਹੁੰਦਾ ਡਰ ਆ ਪੁਲਿਸ ਵਾਲੇ ਫੇਰ।
ਕਦੀ ਫੋਲਾ ਫਾਲੀ ਕੀਤੀ ਆ ਕਿ ਜਾਂ ਸਿਰਫ ਉਹ ਉੱਦਾਂ ਹੀ ਹੁੰਦੀ ਆ?
ਨਹੀਂ, ਉਹ ਤੇ ਜੋ ਕੋਰਟ ਦੇ ਆਰਡਰ ਹੁੰਦੇ ਸੀ ਤੇ ਉਹਨੂੰ ਫਿਰ ਉਹ ਵੇਖਣਾ ਵਾ ਕਿ ਉਹਨੂੰ ਕੀ ਆਰਡਰ।
ਅੱਛਾ, ਰਿਕਾਰਡ ਰਿਕਾਰਡ ਨਹੀਂ ਵੇਖਣਾ, ਰਿਕਾਰਡ ਪਟਵਾਰੀ ਗਰਦੌਰ ਜੋ ਮਰਜ਼ੀ ਥੱਲੇ ਬਦਲ ਦੇਣ ਮੁੜ ਕੇ ਮੁੜ ਕੇ। ਅੱਛਾ, ਇੱਕ ਗੱਲ ਹੋਰ ਆ ਨਿੱਕੀ ਜੀ, ਇੱਕ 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 ਮਿੰਟ, ਇੱਕ ਨਹੀਂ, ਮੈਂ ਮੈਂ ਤੁਹਾਡੇ ਮੈਂ ਪੁੱਛਣਾ ਚਾਹੁੰਦਾ ਇੱਕ ਸਿਰਫ ਤੁਹਾਨੂੰ ਵੀ ਜਦੋਂ ਆਪਾਂ ਕੰਪਿਊਟਰ ਦੀ ਫਰਦ ਕਢਾ ਲਈ ਆ, ਉਹ ਤੋਂ ਬਾਅਦ ਉਹ ਫਰਦ ਨਹੀਂ ਸਾਨੂੰ ਮਿਲਦੀ, ਉਹ ਡਿਟੇਲ ਹੋ ਜਾਂਦੀ ਆ, ਉਹ ਫਰਦ ਨਹੀਂ ਮਿਲਦੀ ਤਾਂ ਮਾਲਕ ਦੇ ਕੋਲ ਉਹ ਨਕਲ ਉਹਦੀ ਹੁੰਦੀ ਆ, ਉਹਦਾ ਜ਼ਿੰਮੇਵਾਰ ਦੋਸ਼ੀ ਕੌਣ ਆ?
ਸਰ, ਇੱਕ ਤੁਹਾਨੂੰ ਮੈਂ ਸਮਝਾਇਆ ਗਰਦੌਰ ਕੋਲ ਰਿਕਾਰਡ ਹੀ ਹੁੰਦਾ ਪਟਵਾਰੀ ਕੋਲ। ਹਾਂਜੀ ਹਾਂਜੀ। ਜੀ ਜੀ। ਨਹੀਂ, ਉਹ ਤੇ ਰਿਕਾਰਡ ਦੇ ਵਿੱਚ ਜੇ ਟੈਂਪਰ ਹੋਈ ਆ ਤੇ ਉਹ ਤੇ ਪ- ਪੜਤਾਲ ਕਿਤੇ ਪਤਾ ਲੱਗ ਹੀ ਜਾਂਦਾ ਕੀ ਕੀ ਉੱਤੇ ਕੀ ਅਹ, ਕੀ ਪਿਆ ਉਹਦੇ।
ਸਾਹਿਬ ਉਹ ਫਿਰ ਉਹ ਮੰਨ ਲਿਆ ਅਫਸਰ ਦੱਸੋ ਕਿ ਪੜਤਾਲ ਕੌਣ ਕਰਦਾ? ਤੁਹਾਡੇ ਹੁਣ ਵੀਡੀਓ ਚੱਲ ਰਹੀ ਆ, ਸਭ ਵੇਖਣ ਡੇ ਨੇ ਇਹਨੂੰ, ਜਿਹਨੇ ਸੁਣ ਡੇ ਵੇਖਣ ਡੇ ਨੇ ਸਾਰੇ, ਲਾਈਵ ਚੱਲ ਰਿਹਾ, ਵੀ ਉਹ ਪੜਤਾਲ ਕੌਣ ਅਫਸਰ ਕਰਦਾ, ਉਹ ਮਾੜਾ ਜਿਹਾ ਦੱਸ ਛੱਡਿਓ
ਨਹੀਂ, ਉਹ ਤੇ ਅਫਸਰਾਂ ਨੇ ਡਿਊਟੀ ਲਾਉਣੀ ਜਿਹੜੇ ਉਹਨਾਂ ਨੇ ਅਫਸਰਾਂ ਨੇ ਦੇਖਣਾ।
ਕਿਹੜੇ ਅਫਸਰਾਂ ਨੇ।
ਤਹਿਸੀਲਦਾਰ ਨੇ ਜਿਵੇਂ ਨਾਇਬ ਤਹਿਸੀਲਦਾਰ ਜਿਹੜੇ ਕਿ ਕਿਉਂ ਰਿਕਾਰਡ ਕਿੱਥੇ ਗਿਆ, ਕਿੱਦਾਂ ਹੋਇਆ।
ਅੱਛਾ ਅੱਛਾ, ਚਲੋ ਠੀਕ ਆ, ਮਿਹਰਬਾਨੀ। ਤੁਸੀਂ ਆਪ ਡਿਊਟੀ ਤੇ ਹਾਜ਼ਰ ਨਹੀਂ ਆਏ ਹਲੇ ਕੋਈ ਵੀ, ਚਲੋ ਕੋਈ ਗੱਲ ਨਹੀਂ, ਪੌਣੇ ਦਸ ਹੀ ਹੋ ਚੱਲੇ ਨੇ, ਕੱਟੋ।
ਚਲੋ ਠੀਕ ਹੈ, ਮੈਂ ਕਰੋ ਤੇ ਗੱਲ ਕੋਈ ਕਰ ਲੈਣੇ।
ਠੀਕ ਆ ਜੀ, ਇਸ ਵੇਲੇ ਦੇਖਦੇ ਆ। ਆਓ ਸਾਹਿਬ ਬਹਾਦਰ, ਸਤਿ ਸ਼੍ਰੀ ਅਕਾਲ ਜੀ। ਸਾਹਿਬ ਬਹਾਦਰ ਆ ਗਏ ਜੀ?
ਹਾਂਜੀ ਹਾਂਜੀ।
ਵਾਹ ਬਈ ਵਾਹ, ਕਿਤੇ ਬੱਸ ਬੁੱਸ ਨਹੀਂ ਲੇਟ ਹੋ ਗਈ ਰਾਤ?
ਮੀਟਿੰਗ ਸਾਢੇ ਦਸ ਵਜੇ ਚੱਲੇ ਉੱਥੇ ਗੁਰਦਾਸਪੁਰ।
ਤੇ ਮੀਟਿੰਗ ਤੇ ਸਾਢੇ ਦਸ ਵਾ।
ਮੈਂ ਤੇ ਤੇ ਉੱਥੋਂ ਆ ਰਿਹਾ ਰਜਾਦੇ ਤੋਂ, ਉੱਥੇ ਮੈਂ ਆਪ ਤੁਹਾਨੂੰ ਗੱਲ ਕਰਾਉਂਦਾ।
ਨਹੀਂ, ਸਾਨੂੰ ਤੁਹਾਂ ਪਤਾ ਕੀ ਕਰਾਉਣਾ, ਮੈਂ ਤੇ ਵੇਖ ਕੇ ਹੈਰਾਨ ਹੋ ਗਿਆ ਵੀ ਇੱਥੇ ਛੁੱਟੀ ਆ।
ਜਗਦੀਪ ਸਿੰਘ
ਜੇ ਤੁਹਾਡੇ ਜੇ ਤੁਹਾਡਾ ਤਹਿਸੀਲਦਾਰ ਕੱਲ੍ਹ ਨਵਾਂ ਆਇਆ, ਉਹ ਇੱਕ ਮਿੰਟ, ਕੋਈ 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 ਗੱਲ ਨਹੀਂ, ਨਹੀਂ ਨਹੀਂ ਬਣ ਰਹੀ ਆ, ਮੇਰੇ ਚੱਲਣ ਰਹੀ ਆ, ਮੇਰੀ ਗੱਲ ਸੁਣ, ਨਿੱਕੀ ਗੱਲ ਸੁਣੋ।
ਰਾਤ ਦਾ ਮੈਸੇਜ ਆਇਆ ਤਾਂ ਲਿਆ ਸਰ, ਮੋਬਾਈਲ ਤੇ ਵੀਡੀਓ ਬਣਾ ਲਾ, ਬਣਾ ਲਾ, ਤੁਹਾਡੀ ਵੀਡੀਓ ਚੱਲਦੀ
ਤਹਿਸੀਲਦਾਰ ਨੂੰ ਕੱਲ ਗੁਲਦਸਤਾ ਭੇਟ ਹੋਇਆ। ਆਪਣੇ ਕਾਊਂਟਰ 'ਚ ਬਹਿ ਜਾਓ, ਕੋਈ ਗੱਲ ਨਹੀਂ, ਬੈਠੋ ਬੈਠੋ ਬੈਠੋ, ਕੋਈ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਇਹ ਰੁਕ ਜਾਓ ਯਾਰ, ਕੋਈ ਗੱਲ ਗੁਲਦਸਤਾ ਭੇਟ ਹੋਇਆ ਕਿਤੇ ਇਹ ਗੱਲ ਨਹੀਂ ਕਹੀ ਗਈ ਵੀ ਗੁਲਦਸਤਾ ਦੇ ਦਿੱਤਾ।
ਹਾਂਜੀ।
ਹੁਣ ਪਟਵਾਰਖਾਨੇ ਦੇ ਵਿੱਚ ਅਸੀਂ ਸਤਬੀਰ ਪਟਵਾਰੀ ਲਾਇਆ ਕਲੇਰ ਖੁਦ ਹਲਕਾ ਨੂੰ, ਫੋਨ ਚੁੱਕਦੇ ਆ ਜਾਂ ਨਹੀਂ ਚੁੱਕਦੇ, ਕੀ ਕਰਦੇ ਆ?
ਤੁਰੰਤ ਹੀ
ਬਾਕੀ ਦੇ ਕਾਊਂਟਰ ਸਾਰੇ ਖਾਲੀ ਪਏ ਆ, ਇੱਕ ਦੋ ਪਟਵਾਰੀ ਮਿਲੇ ਆ, ਬੜੇ ਚੰਗੇ ਪਟਵਾਰੀ ਮਿਲੇ ਆ, ਪਰ ਮਿਲੇ ਇੱਕ ਦੋ ਆ।
ਤੇ ਕਰੋ। ਇਹ ਸੂਚਨਾ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਹੈ। ਜੇ ਤੁਹਾਨੂੰ ਕਿਸੇ ਅਣਜਾਣ
ਹੁਣ ਹੁਣ ਇਹ ਚੁੱਕਦਾ ਫੋਨ ਜਾਂ ਨਹੀਂ ਚੁੱਕਦਾ?
Your call has been forwarded to voicemail. The person you're trying to reach is not available.
ਆ ਦੇਖੋ, ਕੱਟਦਾ phone, Phone ਕੱਟ ਦਿੱਤਾ, ਫਿਰ ਦੁਬਾਰਾ ਲਾਇਆ ਕਰੀ,
At the tone, please record your message. When you have finished recording, you may hang up.
ਰੋਕ ਲੈ। ਦੇਖੋ ਫਿਰ ਚੁੱਕਦੇ ਆ, ਨਹੀਂ ਚੁੱਕਦੇ, ਲੱਗ ਜਾਂਦਾ ਪਤਾ ਹੋਣੀ।
Your call has been forwarded to voicemail.
ਦੇਖੋ ਫੋਨ ਕੱਟ ਦਿੱਤਾ ਵਾ।
The person you're trying to reach is not available.
ਇਹ ਪਟਵਾਰੀ ਸਾਨੂੰ ਅੱਗੇ ਵੀ ਇਹ ਸ਼ਿਕਾਇਤ ਮਿਲੀ ਆ ਕਿ ਜਿਹੜਾ ਉੱਪਰ ਚੁਬਾਰਾ ਵਾ ਉਹਦੇ ਵਿੱਚ ਇਹਦਾ ਲੈਣ ਦੇਣ ਹੁੰਦਾ ਵਾ ਤੇ ਗਲਤ ਕੰਮ ਵੀ ਕਰਦਾ, ਬੜੀਆਂ ਸਾਨੂੰ ਸ਼ਿਕਾਇਤਾਂ ਦੀਆਂ ਮਿਲੀਆਂ ਨੇ।
At the tone, please record your message. When you have finished recording, you may hang up.
ਹੈਲੋ, ਕੱਟ ਗਿਆ ਫੋਨ, ਕੋਈ ਫੋਨ ਨਹੀਂ ਚੁੱਕ ਰਿਹਾ। ਕਿਉਂ? ਇਸ ਕਰਕੇ ਪਟਵਾਰੀਆਂ ਨੇ, ਆਮ ਹੀ ਬੰਦਿਆਂ ਨੇ ਫੋਨ ਬੰਦ ਕਰ ਦਿੱਤੇ ਨੇ ਕਿ ਇੱਥੇ ਮੀਡੀਆ ਆ ਚੁੱਕਾ। ਠੀਕ ਹੈ ਜੀ, ਅਸੀਂ ਵੀ ਆਪਣਾ ਟਾਈਮ ਭੰਨ ਗਏ। ਸਰਕਾਰ ਜਿਹੜੀ ਆ, ਸਰਕਾਰ ਉੱਥੇ ਖਪਾਈ ਕਿਉਂ ਕਰਦੀ ਆ? ਜਦ ਇਹਨਾਂ ਅਫਸਰਾਂ ਨੇ ਮੰਨਣਾ ਨਹੀਂ ਕਿਸੇ ਦੇ। ਤੇ ਸੀਐਮ ਸਾਹਿਬ ਦਾ ਹੁਕਮ ਆ, ਲਿਖਤੀ ਹੁਕਮ ਆ ਵੀ ਟਾਈਮ ਦੇ ਉੱਤੇ ਪਹੁੰਚੋ ਨੌ ਤੋਂ ਪੰਜ ਵਜੇ ਤੱਕ। ਲੋਕ ਇੱਥੇ ਖੱਜਲ ਖੁਆਰ ਹੁੰਦੇ ਨੇ। ਇਹ ਅਜੇ ਤੱਕ ਦਸ ਵੱਜ ਚੁੱਕੇ, ਅਜੇ ਪਟਵਾਰੀ ਸਾਨੂੰ ਕੋਈ ਨਹੀਂ ਲੱਭਾ, ਇੱਕ ਦੋ ਪਟਵਾਰੀ ਸਾਨੂੰ ਸਿਰਫ ਲੱਭੇ ਨੇ। ਆ ਵਿਖਾ ਦਿਓ ਸਾਰੇ। ਸੀਐਮ ਸਾਹਿਬ, ਇਹ ਆਮ ਪਾਰਟੀ ਦਾ ਪ੍ਰਧਾਨ ਮਨਦੀਪ ਸਿੰਘ ਗਿੱਲ ਨੂੰ ਫੋਨ ਲਾਇਆ ਵਾ, ਦੇਖਦੇ ਹੁਣ ਫੋਨ ਚੁੱਕਦੇ ਆ ਇਹਨਾਂ ਨੂੰ ਸਾਰੇ ਇੱਥੋਂ ਦਾ। ਹੈਲੋ
ਹਾਂਜੀ ਹਾਂਜੀ
ਮਨਦੀਪ ਸਿੰਘ ਜੀ,
ਹਾਂਜੀ ਹਾਂਜੀ
ਸਰ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਮੈਂ ਰਣਜੀਤ ਸਿੰਘ ਰਿਪੋਰਟਰ AZAD TV ਤੋਂ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਰ ਸਤਿ ਸ਼੍ਰੀ ਅਕਾਲ ਸਰ, ਦੋ ਕੁ ਮਿੰਟ ਕਿਤੇ ਤਹਿਸੀਲ ਦੇ ਵਿੱਚ ਆਓ ਨਾ, ਇੱਕ ਵੀ ਤੁਹਾਨੂੰ ਨਹੀਂਗਾ ਮਿਲੂਗਾ। ਅਸੀਂ ਇੱਥੇ ਨੌ ਵਜੇ ਦੇ ਆਏ ਹਾਂ, ਦਸ ਵਜੇ ਚਲੇ, ਇੱਕ ਵੀ ਤੁਹਾਨੂੰ ਪਟਵਾਰੀ ਨਹੀਂ ਮਿਲੂਗਾ ਇੱਥੇ, ਇੱਕ ਦੋ ਹੀ ਸਿਰਫ ਮਿਲੇ ਆ। ਤੇ ਵੀਡੀਓ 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 ਚੱਲ ਰਹੀ ਆ, ਤੇ ਦੋ ਦੋ ਮਿੰਟ ਆ ਸਕਦੇ ਜੀ?
ਸਰ ਮੈਂ ਆਉਂਦਾ ਵੀ ਆ, ਮੈਂ ਮੇਰੀ ਮੀਟਿੰਗ ਆ ਲੁਧਿਆਣੇ, ਮੈਂ ਲੁਧਿਆਣੇ ਪਹੁੰਚਿਆ ਜੀ ਦਸ ਵਜੇ।
ਅੱਛਾ ਇਹ ਠੀਕ ਹੈ ਸਰ, ਵੇਖ ਤੁਹਾਡੇ ਧਿਆਨ 'ਚ ਲਿਆਉਣਾ ਸੀ ਆਪਾਂ ਕੋਈ ਵੀ ਇੱਥੇ।
ਚਲੋ ਅੱਗੇ ਗੱਲ ਹੈ ਜੀ, ਮੈਂ ਮੈਂ ਦੇਖਦਾ ਨਹੀਂ, ਮੈਂ ਕਰਦਾ ਪਤਾ ਕੀ ਮੁਸੀਬਤ ਆ ਗਿਆ।
ਮੈਂ ਕਿਹਾ ਸਰ ਜੀ ਵੇਖੋ ਤੁਹਾਡੇ ਆਪਾਂ ਧਿਆਨ 'ਚ ਲਿਆਉਣਾ ਸੀ ਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਸਾਰੇ ਆਮ ਆ ਹਨਾ, ਤੇ ਇਸ ਕਰਕੇ
ਨਹੀਂ ਅਸੀਂ ਤਾਂ ਜੀ ਆਮ ਆਦਮੀ ਵਾਲੇ ਹੀ ਆ, ਤੁਸੀਂ ਕਿਹੜੇ ਹੋ?
ਮੈਂ ਤਾਂ ਪਹਿਲਾਂ ਕਿਹਾ ਵੀ ਇਹੀ ਆ, ਪਰ ਕਹਾਣੀ ਇਹ ਆ ਵੀ ਇਹ ਪਬਲਿਕ ਨੂੰ ਖਰਾਬ ਨਾ ਕਰਨ, ਸਰਕਾਰ ਨੂੰ ਬਦਨਾਮ ਨਾ ਕਰਨ ਇਹ ਅਫਸਰ।
ਨਹੀਂ ਨਹੀਂ ਬਿਲਕੁਲ ਨਹੀਂ ਨਹੀਂ ਸਰ ਜੀ, ਕੋਈ ਇਹੋ ਜਿਹੀ ਕੋਈ ਕੁਤਾਹੀ ਹੋਈ ਹੈ ਤੇ ਮੈਂ thank you ਤੁਹਾਡਾ, ਆਪਾਂ ਇਹਦੇ ਤੇ ਵਾਤਚੀਤ ਕਰਦੇ ਹਾਂ ਜੀ।
ਇਹ ਹਾਂ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਦੇਖੋ ਓਕੇ ਜੀ, ਓਕੇ ਠੀਕ ਹੈ ਜੀ।
ਓਕੇ, ਧੰਨਵਾਦ।
ਦੇਖੋ ਮਨਦੀਪ ਸਿੰਘ ਨਾਲ ਗੱਲਬਾਤ ਬਹੁਤ ਸੋਹਣੀ ਹੋਈ ਆ। ਉਹਨੇ ਕਿਹਾ ਜੇ ਕੋਈ ਇਹਨਾਂ 'ਚ ਕੁਤਾਹੀ ਹੈ ਤੇ ਕਰ ਦਿਆ, ਕੁਤਾਹੀ ਤਾਂ ਵਿਖਾ ਦਿੱਤੀ ਆਪਾਂ ਇਹਨਾਂ ਨੂੰ ਸਾਰੀ, ਇੱਥੇ ਕੋਈ ਵੀ ਨਹੀਂ ਕਹਿੰਦਾ, ਸ਼ੀਟਾਂ ਤੇ ਅਸੀਂ ਬੈਠੇ ਹਾਂ ਅੱਜ, ਜੇ ਕੋਈ ਆਇਆ ਵੀ ਤਾਂ ਬਾਹਰ ਹੋ ਗਿਆ ਹੋਊਗਾ ਜਾਂ ਕਿਤੇ ਕੋਈ ਲੈਣ ਦੇਣ ਕਰਨ ਡਿਆ ਹੋਊਗਾ। ਸਾਰ ਕੇ ਸਤਵੰਜਾ ਬਾਰ ਦਾ ਤੇ ਹਾਲ ਹੀ ਇੱਥੇ ਇਹੋ ਹੀ ਦੱਸਣ ਦੇ, ਉਹਦੇ ਤੇ ਮਿਲ ਹੀ ਬਹੁਤ ਚੁੱਕ ਕੁਝ ਗਿਆ ਇੱਥੇ ਵੀ ਉਹਦੇ ਉਹਦੇ ਇਹ ਹਾਲ ਨੇ, ਇਹ ਅੰਦਰ ਲੰਘਣ ਆਪਣੀ ਸ਼ੀਟਾਂ ਤੇ ਆਉਣ, ਹੁਣ ਆਪਾਂ ਤੇ ਹੁਣ ਇੱਥੇ ਸਾਰੀ ਦਿਹਾੜੀ ਬਹਿਣਾ ਨਹੀਂਗਾ, ਆਪਾਂ ਤੇ ਜਾ ਰਹੇ ਹਾਂ ਹੁਣ, ਪਰ ਇੱਕ ਘੰਟੇ ਤੋਂ ਬਾਅਦ ਉਹ ਚੱਲਿਆ। ਇਹ ਕਦੋਂ ਆਉਣਗੇ, ਕਦੋਂ ਇਹ ਕਰਨਗੇ? ਜੇ ਕੋਈ ਪਬਲਿਕ ਆਉਂਦੀ ਹੈ ਤੇ ਉਹਨੂੰ ਕਹਿੰਦੇ ਬਾਹਰ ਆ ਜਾ, ਤੇਰਾ ਉੱਥੇ ਤੈਨੂੰ ਕੰਮ ਕਰ ਦਿੰਦੇ ਆ। ਇਹ ਨਹੀਂ ਸਮਝਾਂ ਨੂੰ ਦੋ ਤਿੰਨਾਂ ਬੰਦਿਆਂ ਤੋਂ ਪਤਾ ਲੱਗ ਚੁੱਕਾ ਵਾ। ਧੰਨਵਾਦ। ਹਾਂਜੀ, ਤਹਿਸੀਲ ਸਾਹਿਬ ਦਾ ਨੂੰ ਆਪਾਂ ਮਿਲਣ ਲੱਗੇ ਆ, ਜਿਨ੍ਹਾਂ ਦਾ ਕੱਲ ਗੁਲਦਸਤਾ ਭੇਟ ਹੋਇਆ, ਸਵਾਗਤ ਕੀਤਾ ਗਿਆ। ਹੁਣ ਟਾਈਮ ਦਸ ਵੱਜ ਚੁੱਕੇ, ਕਿੰਨੇ ਵਜੇ ਆਏ? ਆਓ ਅੰਦਰ ਗੱਲਬਾਤ ਕਰੀਏ। ਫਿਰ ਲੰਘਾਉਣ ਜੀ ਕਾਰਡ ਦੇ ਚੁੱਕੇ ਆ ਤੇ ਕਈ ਵਾਰੀ ਅਫਸਰ ਕਹਿੰਦੇ ਕਿ ਸਾਡੇ ਤੋਂ ਕੰਮ 'ਚ ਵਿਘਨ ਪਾਇਆ। ਸਤਿ ਸ਼੍ਰੀ ਅਕਾਲ ਸਰ। ਠੀਕ ਆ ਜੀ ਸਰ, ਪਿੱਛੇ ਪਿੱਛੇ ਠੀਕ ਹੈ ਜੀ। ਸਰ, ਅਸੀਂ ਇੱਥੇ ਨੌ ਵਜੇ ਆਏ ਹਾਂ,
ਹਾਂਜੀ।
ਤੁਹਾਡੇ ਇੱਥੇ ਕੋਈ ਸਾਨੂੰ ਬੰਦਾ ਨਹੀਂ ਮਿਲਿਆ ਸਿਵਾਏ ਇਹ ਲੀਡਰ ਤੋਂ, ਇੱਕ ਉਹ ਮੁੰਡਾ ਫਰਦ ਕੇਂਦਰ ਵਾਲਾ, ਇੱਕ ਪਰਲੇ ਬੰਨੇ ਕੁੜੀ ਮਿਲੀ ਆ। ਇਹ ਤਿੰਨ ਚਾਰ ਬੰਦੇ ਆ,
ਨਹੀਂ, ਮੁੰਡਾ ਇੱਧਰ ਵੀ ਹੈ ਨਾ, ਇਹ ਸਾਡਾ ਟੈਕਨੀਕਲ ਆਪਰੇਟਰ ਹੈ, ਮੁੰਡਾ ਰੀਡਰ ਹੈ, ਕੋਰਟ ਕੇਸ ਸੀਗਾ, ਉੱਥੇ ਗਿਆ ਹੈਗਾ। ਵੈਸੇ
ਬਾਕੀ ਪਟਵਾਰੀ ਬਾਕੀ ਪਟਵਾਰੀ ਹੜਤਾਲ ਤੇ।
ਨਹੀਂ, ਪਟਵਾਰੀ ਆਏ ਹੋਏ ਹੁਣ ਹੈਗੇ। ਨਹੀਂ, ਪਟਵਾਰੀ ਆਏ ਹੋਏ ਹੁਣ ਹੈਗੇ।
ਆਓ ਵੇਖੀਏ, ਅਸੀਂ ਤੇ ਵਿਖਾਤਾ ਸਾਰਾ, ਘੰਟਾ ਹੋ ਗਿਆ ਬੈਠੇ ਨੂੰ।
ਆਪਾਂ ਚੈੱਕ ਕਰ ਲੈਂਦੇ ਹੈਗੇ ਆ, ਜੇ ਨਹੀਂ ਆਏ ਤਾਂ ਆਪਾਂ ਕੋਈ ਗੱਲ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ।
ਦੇਖੋ, ਸਰਕਾਰ ਦੀਆਂ ਹਦਾਇਤਾਂ ਨੌ ਵਜੇ ਤੋਂ ਪੰਜ ਵਜੇ ਤੱਕ, ਇੱਕ ਘੰਟਾ ਤੇ ਤੁਸੀਂ ਵੀ ਲੇਟ ਆਏ, ਇੱਕ ਘੰਟਾ ਤੇ ਤੁਸੀਂ ਵੀ ਲੇਟ ਆਏ।
ਹਾਂਜੀ, ਗੁਰਦਾਸਪੁਰ ਗਿਆ ਹੋਇਆ ਸੀ, ਮੀਟਿੰਗ ਰੱਖੀ ਸੀਗੀ, ਉੱਥੋਂ ਆ ਗਿਆ।
ਆ ਜੋ ਸਰਕਾਰ ਹਦਾਇਤਾਂ ਕਰਦੀ ਆ, ਲਿਖਿਆ ਪਿਆ ਲਿਖਤੀ ਰੂਪ ਚ ਆ ਵੀ ਨੌ ਤੋਂ ਪੰਜ ਵਜੇ ਤੱਕ ਤਹਿਸੀਲਦਾਰ ਗਰਦੌਰ ਸਾਰੇ ਪਹੁੰਚਣਗੇ, ਐ ਵਾਰੀ ਹਾਜ਼ਰੀ ਲੱਗੂਗੀ, ਫੇਰ ਤੁਸੀਂ ਜਿੱਥੇ ਮਰਜ਼ੀ ਜਾਓ।
ਨਹੀਂ, ਮੀਟਿੰਗ ਤਾਂ ਫਿਰ ਅਟੈਂਡ ਕਰਨੀ ਜ਼ਰੂਰੀ ਹੈ ਨਾ, ਮੀਟਿੰਗ ਕਰਕੇ ਤਾਂ ਫਿਰ
ਫਿਰ ਇਹ ਵੀ ਐਸਾ ਕਰੋ ਨਾ ਵੀ ਅਸੀਂ ਮੀਟਿੰਗਾਂ ਤੇ ਜਾਣਾ, ਤੁਸੀਂ ਕਿਵੇਂ ਲਿਖਦੇ ਜੇ, ਕਿਵੇਂ ਬਿਆਨ ਦਿੰਦੇ ਤੁਸੀਂ?
ਅੱਗੇ ਤੋਂ ਲਿਖ ਕੇ ਲਗਾ ਦਿਆ ਕਰਾਂਗੇ ਨਾ ਵੀ ਮੀਟਿੰਗ 'ਤੇ ਚੱਲੇ ਹਾਂ।
ਹੂੰ
ਕੋਈ ਨਹੀਂ, ਮੈਂ ਇੰਸ਼ੋਰ ਕਰ ਦੂੰਗਾ ਹਰ ਇੱਕ ਚੀਜ਼ ਨੂੰ।
ਹੂੰ ਹੂੰ ਹੂੰ
ਮੈਂ ਕੱਲ੍ਹ ਹੀ ਜੁਆਇਨ ਕੀਤਾ ਹੈਗਾ ਅਤੇ ਜਿਸ ਤਰ੍ਹਾਂ ਵੀ ਪਬਲਿਕ ਦੀ ਸਹੂਲਤ ਹੋਊਗੀ।
ਕੱਲ੍ਹ ਬਿਆਨ ਹੋਏ ਤਾਂ ਤਾਂ ਹੀ ਤਾਂ ਆਪਾਂ ਆਏ ਆ ਵੀ ਸ਼ਾਇਦ ਤੁਹਾਡੇ ਅਫਸਰ ਟਾਈਮ ਦੇ ਉੱਤੇ ਬੈਠੇ ਆ, ਸਟਾਫ ਪੂਰਾ ਬੈਠਾ, ਸਟਾਫ ਤੇ ਬੈਠੇ ਕੋਈ ਨਹੀਂ
ਨਹੀਂ, ਆਫਿਸਰਸ ਨੂੰ ਫਿਰ ਮਿਲਣਾ ਵੀ ਹੁੰਦਾ ਹੈਗਾ ਸਾਰਾ।
ਜੀ। ਸਰ, ਇੱਕ ਸਵਾਲ ਆਪਣਾ ਹੋਰ ਆ ਨਿੱਕਾ ਜਿਹਾ,
ਹਾਂਜੀ
ਜਿਸ ਟਾਈਮ ਕੋਈ ਬਿਆਨਾ ਕਰਾਉਂਦਾ ਉਹ ਫਰਦ ਜਿਹੜੀ ਮੌਕੇ ਦੀ ਲੱਗਦੀ ਆ।
ਹਾਂਜੀ। ਫਰਦ ਤਾਂ ਜਿਹੜੀ ਪਾਰਟੀ ਹੈਗੀ ਉਹਨਾਂ ਨੇ ਕਢਵਾ ਕੇ ਮੌਕੇ 'ਤੇ ਦੋਨੇ ਧਿਰਾਂ ਨੇ ਚੈੱਕ ਕਰਕੇ ਜਿਹੜਾ ਕਰਾਰਨਾਮਾ ਕਰਨਾ ਹੁੰਦਾ, ਇਹ ਦੋਨੇ ਧਿਰਾਂ ਦੀ ਜਿਹੜੀ ਰਿਸਪੋਂਸੀਬਿਲਟੀ ਹੁੰਦੀ ਹੈ ਇੱਥੇ।
ਬਿਲਕੁਲ ਠੀਕ ਹੈ ਜੀ। ਸਰ ਵੇਖੋ, ਇੱਕ ਉਹ ਫਰਦ ਜਿਹੜੀ ਆ ਸੱਤ ਸਾਲ ਦਸ ਸਾਲ ਕੇਸ ਚੱਲਦਾ, ਦਸ ਸਾਲ ਕੇਸ ਚੱਲ ਕੇ ਤੇ ਉਹ ਬੰਦੇ ਦਾ ਦੋ ਹਿੱਸੇ ਦੀ ਫਰਦ ਹੁੰਦੀ ਆ, ਦੋ ਹਿੱਸੇ ਦੇ ਵਿੱਚ ਹੁੰਦੇ ਨੇ।
ਜੀ। ਹਾਂਜੀ।
ਉਹ ਤੇ ਹਿਸਾਬ ਨਾਲ ਜੱਜ ਸਾਹਿਬ ਅੱਧੀ ਜ਼ਮੀਨ ਕਰ ਦਿੰਦਾ, ਅੱਧੀ ਜ਼ਮੀਨ ਕਰ ਦਿੰਦਾ।
ਜੀ।
ਅੱਧੀ ਜ਼ਮੀਨ ਤੋਂ ਬਾਅਦ ਉਹ ਕੀ ਕਰਦੇ ਆ ਕਿ ਉਹ ਬੰਦੇ ਪਾਰਟੀ ਨੂੰ ਐਕਸ ਪਾਰਟੀ ਕਰਕੇ ਤੇ ਦੂਸਰੀ ਕੋਰਟ ਵਿੱਚ ਕੇਸ ਕਰ ਦਿੰਦੇ ਆ। ਫਿਰ ਉਹ ਤੋਂ ਕੀ ਹੁੰਦਾ, ਕੀ ਹੁੰਦਾ ਉਹ ਤੋਂ ਕਿ ਜਦੋਂ ਉਹੀ ਬੰਦਾ ਫਰਦ ਮੰਗਣ ਇੱਥੇ ਆਉਂਦਾ ਉਸ ਟਾਈਮ ਦੀ ਉਹ ਫਰਦ ਇੱਥੋਂ ਗਾਇਬ ਹੁੰਦੀ ਆ। ਇੱਥੇ ਤਹਿਸੀਲਦਾਰ ਕੌਣ ਸੀ ਇੱਥੇ? ਇੰਦਰਜੀਤ ਕੌਰ। ਇੰਦਰਜੀਤ ਕੌਰ, ਉਹਨਾਂ ਨਾਲ ਗੱਲਬਾਤ ਕੀਤੀ, ਪਾਰਟੀ ਨਹੀਂ ਆਏ।
ਜੀ।
ਉਹ ਕਹਿੰਦੀ ਜੀ ਇਹ ਪਟਵਾਰੀ ਕੋਲ ਆਇਆ, ਪਟਵਾਰੀ ਜਿਹੜੇ ਉਹ ਕਰਦੇ ਆ। ਇਹ ਹੋ ਸਕਦਾ ਕਿ ਨਹੀਂ ਹੋ ਸਕਦਾ?
ਨਹੀਂ, ਤੁਹਾਡੀ ਜੋ ਵੀ ਕੋਈ ਸਮੱਸਿਆ ਜਾਂ ਪ੍ਰੋਬਲਮ ਹੈ, ਤੁਸੀਂ ਸਾਨੂੰ ਲਿਖਤੀ ਰੂਪ ਦੇ ਵਿੱਚ ਦਿਓ, ਅਸੀਂ ਉਹਦਾ ਜਿਹੜਾ ਸਹੀ ਸੋਲਿਊਸ਼ਨ ਹੈ ਉਹ ਕੱਢ ਕੇ ਦੇਵਾਂਗੇ। ਜਿਹੜੇ ਤੁਹਾਡੇ ਉਸ ਸਮੇਂ ਦੀ ਫਰਦ ਹੈਗੀ ਹੈ, ਜੇ ਅਸੀਂ ਉਹ ਵੀ ਪ੍ਰੋਵਾਈਡ ਕਰਵਾ ਦੇਵਾਂਗੇ।
ਸਰ
ਤੁਹਾਨੂੰ ਬੁਲਾ ਕੇ ਜਿਹੜਾ ਕੋਈ ਰਿਕਾਰਡ ਹੈ ਉਹ ਚੈੱਕ ਕਰਕੇ ਪ੍ਰੋਪਰ ਅਸੀਂ ਦੱਸਾਂਗੇ ਤੁਹਾਨੂੰ।
ਸਰ ਵੇਖੋ, ਉਹ ਉਹ ਜਿਹੜਾ ਗਰਦੌਰ ਪਟਵਾਰੀ ਆ, ਉਹ ਉਹ ਫਰਦ ਨੂੰ ਉਹ ਕਹਿੰਦੇ ਵੀ ਉਹ ਫਰਦ ਹੈ ਹੀ ਨਹੀਂ, ਫਰਦ ਨਹੀਂ, ਪਰ ਜਿਹੜੀ ਮਾਲਕ ਆ ਉਹਦੇ ਕੋਲ ਸਰ ਨੰਬਰ ਹੈ, ਉਹ ਕਾਪੀ ਹੈਗੀ ਆ
ਇੱਕ ਮਿੰਟ, ਮੇਰੀ ਗੱਲ ਸੁਣੋ, ਤੁਹਾਡੀ ਕੋਈ ਵੀ ਸਮੱਸਿਆ ਨਾ ਉਹ ਤੁਸੀਂ ਚਲੋ ਜਿਹੜੀ ਵੀ ਪਬਲਿਕ ਦੀ ਹੈ ਉਹ ਸਾਨੂੰ ਦੱਸੋ, ਆਹ ਹੈਗੀ ਹੈ, ਮੈਂ ਉਹਨੂੰ ਚੈੱਕ ਕਰ ਲੈਂਦਾ ਹੈਗਾ।
ਸਾਡੀ ਦੀ ਪਬਲਿਕ ਦੀ ਹੈ ਸਰ। ਬਿਲਕੁਲ ਸਰ। ਵੇਖੋ, ਜੇ ਅੱਜ ਫਰਦ ਲੈ ਲਈ ਆ, ਉਹਦੇ ਮਾਲਕ ਦੇ ਪਿੱਛੇ ਸੌ, ਦੋ ਸੌ, ਚਾਰ ਸੌ ਜੋ ਵੀ ਹੈਗਾ, ਉਹਦਾ ਪੰਦਰਾਂ ਸਾਲਾਂ ਬਾਅਦ ਹੱਕਦਾਰ ਨਹੀਂ ਨਾ ਵੀ ਪਿੱਛੋਂ ਆਪਾਂ ਬਣਵਾ ਕੇ ਤੇ ਆਪਾਂ ਉਹਨੂੰ ਪਾਰਟੀ ਨੂੰ ਐਕਸ ਪਾਰਟੀ ਕਰਕੇ ਤੇ ਉਹਨੂੰ ਉੱਥੇ ਲਾ ਦਈਏ। ਇਹ ਗੱਲ ਬਣਦੀ ਆ ਨਹੀਂ ਬਣਦੀ?
ਨਹੀਂ ਨਹੀਂ, ਜਿਹੜਾ ਕੋਈ ਕੋਰਟ ਮੈਟਰ ਹੈ ਉਹ ਅਸੀਂ ਦੇਖ ਲਾਂਗੇ, ਜੋ ਵੀ ਕੋਰਟ ਦਾ ਡਿਸੀਜਨ ਹੈਗਾ। ਹੁਣ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ।
ਚਲੋ ਆਪਾਂ ਆਪ ਕੋ ਇਹੋ ਜਿਹੀ ਜਾਣਕਾਰੀ ਲੈਣੀ ਸੀ ਵੀ ਫਰਦ ਮੌਕੇ ਦੀ ਲੱਗਦੀ ਆ।
ਹਾਂਜੀ ਹਾਂਜੀ।
ਹਾਂ, ਦੇਖੋ ਸਾਹਿਬ ਨਵੇਂ ਆਏ ਆ, ਚਲੋ ਲੇਟ ਅੱਜ ਹੋ ਗਏ ਨੇ, ਕੋਈ ਪਹਿਲੇ ਦਿਨ ਆਏ ਨੇ, ਤੇ ਉਹੋ ਹੀ ਸਵਾਲ ਹੋਇਆ ਨਾ ਉੱਥੇ ਆ ਕੇ ਵੀ ਫਰਦ ਮੌਕੇ ਦੀ ਆ, ਮਾਲਕ ਦਾ ਚਾਹੇ ਪਿੱਛੇ ਸੌ ਕਿੱਲਾ ਚਾਹੇ ਦੋ ਕਰੋੜਾਂ ਰੁਪਏ ਹੋਣਾ, ਉਹਦਾ ਕੋਈ ਤੁਹਾਨੂੰ ਮਤਲਬ ਕੋਈ ਨਹੀਂ।
ਨਹੀਂ, ਇਹ ਜਿੰਨੇ ਨੇ ਵੀ ਆਪਸ 'ਚ ਕਰਾਰਨਾਮਾ ਕਰਨਾ, ਉਹਨਾਂ ਨੇ ਚੈੱਕ ਕਰਨਾ ਇਹ ਫਰਦ ਹੈਗੀ ਹੈ।
ਚੱਕ ਤੇ ਸਾਲ ਦੋ ਸਾਲ ਹੀ ਹੋਣਾ ਨਾ ਗਾਂਹ ਪਿਛਾਂਹ, ਕੋਈ ਪੰਦਰਾਂ ਸਾਲਾਂ ਬਾਅਦ ਨਹੀਂ ਨਾ ਹੋਣਾ।
ਨਹੀਂ, ਪੰਦਰਾਂ ਸਾਲਾਂ ਦਾ ਜਿਹੜਾ ਵੀ ਕੋਈ ਉਹਦਾ ਗ੍ਰੀਵੈਂਸ ਤੁਹਾਨੂੰ ਕਿਹਾ ਦੱਸੋ ਸਾਨੂੰ, ਅਸੀਂ ਉਹ ਦੇਖ ਲਾਂਗੇ।
ਬਿਲਕੁਲ ਠੀਕ ਆ ਸਾਹਿਬ ਜੀ, ਕੋਈ ਗੱਲ ਨਹੀਂ ਸੀਗੀ। ਉਹ ਪਾਰਟੀ ਲਿਆ ਕੇ ਇਹਨਾਂ ਨੂੰ ਲਿਖਤੀ ਰੂਪ 'ਚ ਦੇਵਾਂਗੇ ਤੇ ਪਟਵਾਰਖਾਨੇ ਵੱਲ ਥੋੜ੍ਹਾ ਜਿਹਾ ਖਿਆਲ ਕਰੋ, ਤੁਸੀਂ ਬਹੁਤ ਚੰਗੇ ਦੇ ਅਫਸਰ ਜੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਾਰਿਆਂ ਦਾ ਇੰਸ਼ੋਰ ਕਰੂੰਗਾ ਟਾਈਮ ਸਿਰ ਆਉਣ ਅਤੇ ਪਬਲਿਕ ਦੀ ਪੂਰੀ ਜਿਹੜੀ ਇਹ ਗੱਲਬਾਤ।
ਹਾਂ ਹਾਂ, ਵੇਖੋ ਬਹੁਤ ਵਧੀਆ ਸਾਡੇ ਇੱਥੇ ਅਫਸਰ ਆਇਆ। ਕੱਲ੍ਹ ਇਹਨਾਂ ਦਾ ਆਮ ਪਾਰਟੀ ਵੱਲੋਂ ਸਵਾਗਤ ਕੀਤਾ ਗਿਆ, ਨਹੀਂ ਤੇ ਕਿਸੇ ਦਾ ਸਵਾਗਤ ਇੱਥੇ ਕੋਈ ਹੁੰਦਾ ਨਹੀਂਗਾ ਨੌਸ਼ਹਿਰੇ 'ਚ। ਬਹੁਤ ਵਧੀਆ ਸਵਾਗਤ ਹੋਇਆ। ਕੁਝ ਪਟਵਾਰੀ ਨੇ ਵੀਡੀਓ ਵਿੱਚ ਆ ਚੁੱਕੇ ਨੇ ਜਿਹੜੇ ਤੁਹਾਡੇ ਚ ਬਾਰੇ ਚ ਲੈਣ ਦੇਣ ਕਰਦੇ ਆ ਤੇ ਲੋਕਾਂ ਦਾ ਸੱਤਿਆਨਾਸ਼ ਕਰਦੇ ਆ।
ਨਹੀਂ, ਅਸੀਂ ਸਾਰਾ ਚੰਗੀ ਤਰ੍ਹਾਂ ਚੈੱਕ ਕਰਾਂਗੇ, ਸਮੇਂ ਸਮੇਂ 'ਤੇ ਮੈਂ ਵੀ ਚੈੱਕ ਕਰੂੰਗਾ, ਜਿਹੜੀ ਪਬਲਿਕ ਦੀ ਸਹੂਲਤ ਦਾ ਪੂਰਾ ਧਿਆਨ ਰੱਖਾਂਗੇ।
ਹਾਂ, ਵੇਖੋ ਬਿਲਕੁਲ ਠੀਕ ਹੈ ਜੀ, ਜੋ ਉਹਨਾਂ ਕਿਹਾ ਧੰਨਵਾਦ ਜੀ, ਠੀਕ ਹੈ ਜੀ।
ਆ ਗਿਆ, ਮੈਂ ਤੁਹਾਡੇ ਨਾਲ ਖੜ੍ਹਾ।